ਕਿੱਥੇ ਤਾਂ ਹੋਰਾਂ ਨੂੰ ਆਪਣੇ ਗੁਰੂ ਸਾਹਿਬ ਦਾ ਰਾਹ ਦੱਸਣਾ ਸੀ, ਕਿਉਂਕਿ ਇਹ ਤਾਂ ਉਪਦੇਸ਼ ਚੌਵਰਨਾ ਕੋ ਸਾਂਝਾ ਹੈ ਨਾ, ਹਰ ਇੱਕ ਵਾਸਤੇ ਉਪਦੇਸ਼ ਹੈ। ਤੇ ਕਿੱਥੇ ਦੂਜੇ ਪਾਸੇ ਅਸੀਂ ਆਪ ਹੀ ਇੰਨਾ ਆਸੇ-ਪਾਸੇ ਤੋਂ ਪ੍ਰਭਾਵ ਕਬੂਲ ਕਰ ਰਹੇ ਹਾਂ ਕਿ ਸਾਨੂੰ ਆਪਣਿਆਂ ਨੂੰ ਹੀ ਠੀਕ ਕਰਨ ਤੇ ਜ਼ੋਰ ਲਾਣਾ ਪੈ ਰਿਹਾ। ਬਾਕੀ ਜਿਹੜੇ ਸਾਡੇ ਆਸੇ-ਪਾਸੇ ਹੋਰ ਭਾਈਚਾਰੇ ਵਰਤਦੇ ਨੇ, ਉਹ ਤਾਂ ਕਰ ਰਹੇ ਨੇ ਨਾ, ਉਹਨਾਂ ਨੂੰ ਆਪਣੇ ਆਪ ਨੂੰ ਠੀਕ ਕਰਨ ਦੀ ਲੋੜ ਨਹੀਂ ਹੈ, ਉਹ ਹੋਰਾਂ ਨੂੰ ਵੀ ਸਗੋਂ ਕਨਵਰਟ ਕਰ ਰਹੇ ਨੇ। ਪੰਜਾਬ ਦੇ ਵਿੱਚ ਬਹੁਤ ਹੋ ਰਿਹਾ, ਸਾਨੂੰ ਪਤਾ। ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਤਾਂ ਚਲੋ ਬੜੀ ਦੂਰ ਦੀ ਗੱਲ ਹੋ ਜਾਂਦੀ ਹੈ, ਪੰਜਾਬ ਦੇ ਵਿੱਚ ਹੀ ਬਹੁਤ ਹੋ ਰਿਹਾ। ਤੇ ਕਿਤੇ ਤਾਂ ਅਸੀਂ ਆਪਣੇ ਨਾਲ ਦਿਆਂ ਨੂੰ ਆਪਣੇ ਨਾਲ ਰਲਾਣਾ ਸੀ, ਤੇ ਜਿਹੜੇ ਸਾਡੇ ਨੇ ਉਹੀ ਸਾਡੇ ਤੋਂ ਦੂਰ ਜਾਂਦੇ ਜਾ ਰਹੇ ਨੇ। ਤੇ ਜਿੰਨੇ ਕੁ ਹੈਗੇ ਨੇ ਜਿਹੜੇ ਪਿਆਰ ਵਾਲੇ ਨੇ, ਜਿਹੜੇ ਸਤਿਕਾਰ ਵਾਲੇ ਨੇ, ਉਹਨਾਂ ਨੂੰ ਤਾਂ ਪ੍ਰਣਾਮ ਹੈ। ਗੁਰੂ ਸਾਹਿਬ ਨੇ ਬਹੁਤ ਰੱਖਿਆ ਉਹਨਾਂ ਨੂੰ, ਉਹਨਾਂ ਦੇ ਉੱਤੇ ਬਹੁਤ ਕਿਰਪਾ ਹੈ ਕਿ ਪ੍ਰਮਾਤਮਾ ਅਕਾਲ ਪੁਰਖ ਨੇ ਉਹਨਾਂ ਨੂੰ ਆਪਣੀ ਗੋਦੀ 'ਚ ਰੱਖਿਆ, ਜਿਹੜੇ ਕਿ ਇਨ ਬਿਨ ਗੁਰੂ ਸਾਹਿਬ ਦੇ ਹੁਕਮਾਂ ਤੋਂ ਇੱਧਰ ਤੋਂ ਉੱਧਰ ਨਹੀਂ ਹੁੰਦੇ। ਤੇ ਸਿਰਫ ਜਿਹੜੇ ਭੇਖ ਧਾਰਨ ਕਰਕੇ ਬੈਠੇ ਹੁੰਦੇ ਨੇ, ਤੇ ਕੀ ਕਹੀਏ ਉਹਨਾਂ ਵਾਸਤੇ।